ਲਓ ਜੀ ਸੱਜਣੋ, ਦਿਖਾਉਣੇ ਆ ਫਿਰ ਅੱਜ ਤੁਹਾਨੂੰ ਮਹਿੰਦਰਾ ARJUN NOVO DI 605 ਤੇ SWRAJ 855। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਕਿੰਨਾ ਮਾਡਲ ਆ, ਕਿੰਨੇ ਟਰੈਕਟਰ ਚੱਲੇ ਹੋਏ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਪਹਿਲਾਂ ਗੱਲ ਕਰਦੇ ਹਾਂ ਮਹਿੰਦਰਾ ARJUN NOVO ਦੀ। ਪਹਿਲਾਂ ਤਾਂ ਤੁਹਾਨੂੰ ਮੀਟਰ ਦਿਖਾਉਣੇ ਆ ਵੀ ਕਿੰਨਾ ਚੱਲਿਆ ਹੋਇਆ ਹੈਗਾ। ਲਓ ਜੀ, ਆਪਾਂ ਉੱਪਰ ਆ ਗਏ ਤੇ ਸਟੀਅਰਿੰਗ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਲਓ, ਆਪਾਂ ਲਾ ਲਈਏ ਸੁੱਚ। ਲਓ ਜੀ, ਸੂਈ ਘੁੰਮ ਗਈ ਤੇ ਗਿਣਤੀ ਦੇ ਸਿਰਫ 727 ਘੰਟੇ ਚੱਲਿਆ ਹੋਇਆ ਹੈਗਾ। ਤੇ ਤੁਹਾਨੂੰ ਹੁਣ ਮਾਡਲ ਵੀ ਦੱਸਾਂਗੇ। ਕੰਡੀਸ਼ਨ ਪੱਖੋਂ ਐਨ ਮਗਰਾਟਾਂ ਮਗਰੂਟਾਂ ਤੇ ਹਜੇ ਆਹ ਦੇਖੋ ਛਤਰੀ ਦੀਆਂ ਪਾਈਪਾਂ ਦੇ ਲਿਫਾਫੇ ਲਫੂਫੇ ਚੰਗੇ ਲੱਗੇ ਹੋਏ ਨੇ ਤੇ ਚੇਂਜਰ ਗੇਅਰ ਦੇ ਵਿੱਚ ਆ ਤੇ ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ ਤੇ ਕਿਸੇ ਪਾਸੇ ਵੀ ਕੋਈ ਕਲਮ ਨਹੀਂ ਲੱਗੀ ਹੋਈ ਤੇ ਟੂਲ ਟਾਲ ਬਾਸਟ ਚੰਗਾ ਲੱਗਿਆ ਹੋਇਆ ਹੈਗਾ। ਪਹਿਲਾਂ ਤੁਹਾਨੂੰ ਟਾਇਰਾਂ ਦੀ ਕੰਡੀਸ਼ਨ ਦਿਖਾਉਣੇ ਆ। MRF ਦੇ ਟਾਇਰ ਨੇ 16 ਦੇ, ਰਿੰਬ ਚੈੱਕ ਕਰ ਲਓ, ਐਨ ਪੂਰੇ ਸਾਫ਼ ਪਏ ਨੇ ਤੇ ਮਗਰਾਟਾਂ ਦੇ ਵਿੱਚੋਂ ਵੀ ਦੇਖ ਲਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਮਾਡਲ ਦੀ। DI deluxe ਹੈ ਮਹਿੰਦਰਾ ARJUN NOVO, ਮਾਡਲ ਹੈਗਾ 2021, ਪੰਜਾਬ ਦਾ ਨੰਬਰ ਆ, ਬਠਿੰਡੇ ਦਾ ਨੰਬਰ ਆ, ਪਹਿਲੇ ਨਾਮ ਆ ਤੇ ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਸਿਰਫ 2700 ਘੰਟੇ ਚੱਲੇ ਹੋਇਆ। ਮੂਹਰਲੇ ਟਾਇਰ ਵੀ ਚੈੱਕ ਕਰ ਲਓ ਤੁਸੀਂ, ਨਵੇਂ ਨੇ ਤੇ ਪਿਛਲੇ ਟਾਇਰ ਵੀ ਹੈਗੇ ਨੇ, ਮਤਲਬ 90 ਪੈਸੇ ਟਾਇਰ ਪਏ ਨੇ ਜਿੰਨੇ ਵੀ ਟਾਇਰ ਪਏ ਨੇ। ਪਿੱਛੋਂ ਵੀ ਕੰਡੀਸ਼ਨ ਦੇਖੋ, ਹੁੱਕ ਦੇਖੋ, ਕੋਈ ਵੀ ਘਾਸਾ ਘੂਸਾ ਲੈਣੇ ਆ, ਲਿੰਕਾਂ ਲੁੰਕਾਂ ਚੰਗੀਆਂ ਚੈੱਕ ਕਰ ਲਓ। ਤੇ ਜਿਨ੍ਹਾਂ ਨੇ ਵੀ ਲੈਣਾ ਗਾ ਤਾਂ ਕਰ ਲਿਓ, ਨੰਬਰ ਉੱਪਰ ਟਾਈਟਲ ਦੇ ਵਿੱਚ ਪਾਇਆ ਪਿਆ ਬਾਈ ਕੁਲਵਿੰਦਰ ਦਾ। ਤੇ ਆ ਬੈਟਰੀ ਬੂਟਰੀ ਦਾ ਬਕਸਾ, ਸਲੈਂਸਰ ਦੇਖੋ ਜੀ। ਤੇ ਮਾਡਲ 2021, ਪਾਵਰ ਸਟੀਅਰਿੰਗ ਆ, ਚੇਂਜਰ ਗੇਅਰ ਆ, 3 ਸਪੀਡ ਦੇ ਵਿੱਚ ਆ, ਪੰਜਾਬ ਦਾ ਨੰਬਰ ਆ, ਪਹਿਲੇ ਨਾਮ ਆ। ਤੇ ਸੱਚ ਤੁਹਾਨੂੰ ਇੱਕ ਪਿਛਲੇ ਟਾਇਰ ਆ ਜਿਹੜੇ ਉਹ ਨਾਲ ਦੇ ਨੇ ਤੇ ਆ ਮਾਰਕਾ ਚੈੱਕ ਕਰੋ ਜੀ 21। ਤੇ ਪਿਛਲੇ ਟਾਇਰ ਆ ਜਿਹੜੇ ਨਾਲ ਦੇ ਨੇ, 80 ਤੋਂ 90 ਪੈਸੇ ਦੇ ਵਿੱਚ ਵਿੱਚ ਟਾਇਰ ਨੇ ਜਿਹੜੇ। ਤੇ ਜੇ ਹੁਣ ਇਹਦੀ ਰੇਟ ਦੀ ਗੱਲ ਕਰੀਏ ਤਾਂ ਡਿਮਾਂਡ ਰੱਖੀ ਹੋਈ ਆ 7,35,000। ਸਿਰਫ 727 ਘੰਟੇ ਲੱਗੇ ਚੱਲਿਆ ਹੋਇਆ। ਸੀਟ ਵਗੈਰਾ ਐਨ ਚੰਗਾ, ਪੈਰਦਾਨਿਆਂ ਤੋਂ ਚੈੱਕ ਕਰ ਲਓ, ਐਨ ਖੁੱਲਾ ਡੁੱਲਾ ਟਰੈਕਟਰ ਆ, ਚੇਂਜਰ ਗੇਅਰ ਦੇ ਵਿੱਚ ਆ। ਮਹਿੰਦਰਾ ARJUN NOVO 21 ਮਾਡਲ, ਪੰਜਾਬ ਦਾ ਨੰਬਰ, ਪਹਿਲੇ ਨਾਮ, ਟਾਇਰ 80 ਤੋਂ 90 ਪੈਸੇ ਤੇ ਰੇਟ ਹੈਗਾ 7,35,000। ਮੌਕੇ ਤੇ ਇਹ ਟਰੈਕਟਰ ਬਣ ਜੂ ਤੁਹਾਨੂੰ ਪੂਰੇ 7 ਲੱਖ ਦਾ, ਯਾਨੀ ਕਿ ਬਾਈ ਨੇ ਸਿੱਧਾ ਜਿਹੜਾ ਉੱਪਰਲਾ 35 ਲੱਖ ਆ ਉਹ ਡਿਸਕਾਊਂਟ ਕਰਤਾ, 35 ਲੱਖ ਉੱਪਰਲਾ ਚੱਕਤਾ। ਤੇ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਲੈਣਾ ਮਹਿੰਦਰਾ ARJUN NOVO, ਨੰਬਰ ਟਾਈਟਲ ਦੇ ਵਿੱਚ ਪਾਇਆ ਪਿਆ ਹੈਗਾ, ਬਠਿੰਡੇ ਦਾ ਨੰਬਰ ਹੈ, ਤਾਂ ਕਰ ਲਿਓ ਕੰਟੈਕਟ। ਤੇ ਜੀ SWRAJ 855 ਕਿਰਲੋਸਕਰ ਇੰਜਨ, ਪਹਿਲਾਂ ਤਾਂ ਤੁਹਾਨੂੰ ਦਿਖਾ ਦਿੰਦੇ ਆ।
ਕਿਰਲੋਸਕਰ ਇੰਜਨ ਦੇ ਵਿੱਚ ਆ। 2010 ਮਾਡਲ ਹੈ। ਟਾਇਰ ਚੰਗੇ ਪਏ ਨੇ ਮੂਹਰਲੇ, 16 650 16 ਵਾਲੇ, ਮਗਰਾਟ ਵਗੈਰਾ ਲੱਗੇ ਹੋਏ ਨੇ। ਪਿਛਲੇ ਟਾਇਰ ਵੀ ਐਨ ਚੰਗੇ ਪਏ ਨੇ, ਹੈਗੇ ਨੇ 70 75 ਪੈਸੇ। ਰਿੰਬਾਂ ਦਾ ਟਰੈਕਟਰ ਵੀ ਚੈੱਕ ਕਰ ਲਓ, ਮਗਰਾਟਾਂ ਦੇ ਵਿੱਚੋਂ ਵੀ ਚੈੱਕ ਕਰ ਲਓ। ਟੇਪ ਵਗੈਰਾ ਪੂਰੀ ਚੰਗੀ ਹੋਈ ਹੋਈ ਆ। ਪਿੱਛੋਂ ਵੀ ਕੰਡੀਸ਼ਨ ਆ ਜਿਹੜੀ ਪੂਰੀ ਚੰਗੀ ਪਈ ਆ। ਪੰਜਾਬ ਦਾ ਨੰਬਰ ਹੈ ਇਹ ਵੀ। ਇਹ ਸ਼ਾਇਦ ਪਹਿਲੇ ਜਾਂ ਦੂਜੇ ਨਾਮ ਹੋਊਗਾ ਟਰੈਕਟਰ। ਜਿੰਨਾ ਟਰੈਕਟਰ ਹੈ ਉਹ ਸਾਰਾ ਓਰੀਜਨਲ ਆ ਤੇ ਕਲਰ ਪੱਖੋਂ, ਇੰਜਨ ਗੇਅਰ ਪੱਖੋਂ ਪੂਰਾ ਚੰਗਾ ਟਰੈਕਟਰ ਆ। ਤੇ ਜਿਨ੍ਹਾਂ ਨੇ ਵੀ ਲੈਣਾ SWRAJ 855 ਤਾਂ ਕਰ ਲਿਓ ਕੰਟੈਕਟ, ਨੰਬਰ ਟਾਈਟਲ ਦੇ ਵਿੱਚ ਪਾਇਆ ਪਿਆ, ਪਹਿਲਾਂ ਵੀ ਦੱਸਿਆ ਹੋਇਆ। ਸੋਮਵਾਰ ਨੂੰ ਇਹ ਟਰੈਕਟਰ ਮੰਡੀ ਦੇ ਵਿੱਚ ਸੀ, ਉੱਦਾਂ ਇਹ ਬਾਈ ਨਾਲ ਤੁਸੀਂ ਕੰਟੈਕਟ ਕਰ ਲਿਓ। ਬਾਈ ਦਾ ਪਿੰਡ ਹੈਗਾ ਫਰਵਾਹੀ। ਤੇ ਜਿਨ੍ਹਾਂ ਨੇ ਵੀ ਲੈਣਾ SWRAJ 855 ਜਾਂ ARJUN NOVO। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਇਹਦਾ 3,95,000, ਮੌਕੇ ਤੇ 375 ਦਾ ਬਣ ਜੂ, ਜਾਣੀ ਕਿ ਇਹਦੇ ਵਿੱਚੋਂ 20,000 ਰੁਪਇਆ ਡਿਸਕਾਊਂਟ ਹੋ ਜੂ। ਕਰ ਲਿਓ ਕੰਟੈਕਟ ਜਿਨ੍ਹਾਂ ਨੇ ਵੀ ਟਰੈਕਟਰ ਲੈਣਾ। ਧੰਨਵਾਦ, ਮਿਹਰਬਾਨੀ।